ਤੇ ਪੰਜਾਬ ਵਿੱਚ ਬੀਤੀ ਰਾਤ ਤੋਂ ਹੀ ਮੌਸਮ ਨੇ ਕਰਵਟ ਲਈ ਹੈ। ਤੇਜ਼ ਹਵਾਵਾਂ, ਤੂਫਾਨ ਅਤੇ ਮੀਂਹ ਸਣੇ ਕਈ ਥਾਵਾਂ ਤੇ ਗੜੇਮਾਰੀ ਵੀ ਰਿਕਾਰਡ ਕੀਤੀ ਗਈ, ਪਰ ਇਸ ਵਿਚਾਲੇ ਤੇਜ਼ ਤੂਫਾਨ ਨੇ ਇੱਕ ਚਲਦੇ ਵਿਆਹ 'ਚ ਕਹਿਰ ਮਚਾ ਦਿੱਤਾ ਹੈ। ਦਰਅਸਲ ਤੇਜ਼ ਤੂਫਾਨ ਕਾਰਨ ਵਿਆਹ 'ਚ ਲੱਗੇ ਟੈਂਟ ਅਤੇ ਸ਼ਾਮਿਆਨੇ ਖਿੱਲਰ ਗਏ, ਜਿਸ ਕਾਰਨ ਬਰਾਤੀ ਅਤੇ ਹੋਰ ਰਿਸ਼ਤੇਦਾਰ ਕੁਰਸੀਆਂ ਛੱਡ-ਛੱਡ ਕੇ ਭੱਜਣ ਲੱਗੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਜਦੋਂ ਬਰਾਤ ਬੈਠ ਕੇ ਖਾਣਾ ਆਦਿ ਖਾ ਰਹੀ ਸੀ ਤਾਂ ਤੇਜ਼ ਤੂਫਾਨ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਹਰ ਕੋਈ ਕੁਰਸੀਆਂ ਛੱਡ-ਛੱਡ ਕੇ ਭੱਜਣ ਲੱਗਿਆ, ਜਿਸ ਦੀਆਂ ਕਿ ਮੌਕੇ ਤੇ ਮੌਜੂਦ ਲੋਕਾਂ ਨੇ ਤਸਵੀਰਾਂ ਰਿਕਾਰਡ ਕਰ ਲਈਆਂ।
PR Anmol Singh.
ਤੇ ਤਸਵੀਰਾਂ ਮੁਕਤਸਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਇੱਕ ਪਰਿਵਾਰ ਵੱਲੋਂ ਵਿਆਹ ਕੀਤਾ ਜਾ ਰਿਹਾ ਸੀ, ਪਰ ਇਸ ਦੌਰਾਨ ਅਚਾਨਕ ਮੌਸਮ ਬਦਲਿਆ ਅਤੇ ਤੇਜ਼ ਤੂਫਾਨ ਆ ਗਿਆ, ਜਿਸ ਕਾਰਨ ਸਾਰੇ ਵਿਆਹ ਦਾ ਇੰਤਜ਼ਾਮ ਤਹਿਸ-ਨਹਿਸ ਹੋ ਗਿਆ। ਹਾਲਾਂਕਿ ਇਸ ਦੇ ਬਾਵਜੂਦ ਵੀ ਵਿਆਹ ਨੂੰ ਪੂਰਾ ਕੀਤਾ ਗਿਆ ਅਤੇ ਸਾਰੇ ਕਾਰਜ ਨੇਪਰੇ ਚਾੜ੍ਹੇ ਗਏ, ਪਰ ਤੂਫਾਨ ਨੇ ਇਸ ਵਿਆਹ ਨੂੰ ਤਹਿਸ-ਨਹਿਸ ਕਰਨ 'ਚ ਕੋਈ ਵੀ ਕਸਰ ਨਹੀਂ ਛੱਡੀ। ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਪੰਜਾਬ 'ਚ ਆਉਂਦੇ 2-3 ਦਿਨਾਂ ਲਈ ਵੀ ਮੀਂਹ ਅਤੇ ਤੇਜ਼ ਹਨੇਰੀਆਂ ਦਾ ਅਲਰਟ ਜਾਰੀ ਕੀਤਾ ਗਿਆ ਹੈ। Bureau report, Central Punjab TV.